आप देख ਰਹੇ ਹੋ Daily Public Live।
ਦੇ ਵਿੱਚ ਦੇ ਵਿੱਚ ਦੁਕਾਨਦਾਰਾਂ ਨੇ ਆਪਣੇ ਦੁਕਾਨ ਦੁਕਾਨ ਕਵਰ ਥੜੀਆਂ ਦਿੱਤੀਆਂ, ਮੈਕਸਿਮਮ ਅਸੀਂ ਤੜਵਾ ਹੀ ਤੜਵਾ ਨਾਲੇ ਦੇ ਵਿੱਚ ਨਾਲੇ ਦੇ ਵਿੱਚ ਗਾਰ ਕਢਵਾਈ ਹੈ। ਸੋ
ਕਿਸੇ ਵੀ ਨਜਾਇਜ਼ ਕਬਜ਼ੇ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ, ਅਨੁਰਾਧਾ ਬਾਲੀ। ਨਗਰ ਕੌਂਸਲ ਸੁਜਾਨਪੁਰ ਵੱਲੋਂ ਦੂਸਰੇ ਦਿਨ ਵੀ ਨਾਜਾਇਜ਼ ਕਬਜ਼ੇ ਹਟਾਉਣ ਦਾ ਅਭਿਆਨ ਚਲਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਕਾਰਜਕਾਰੀ ਇੰਜੀਨੀਅਰ ਰਾਜੇਸ਼ ਸਾਹਨੀ, ਨਗਰ ਕੌਂਸਲ ਪ੍ਰਧਾਨ ਅਨੁਰਾਧਾ ਬਾਲੀ, ਉਪ ਪ੍ਰਧਾਨ ਸੁਰਿੰਦਰ ਮਨਹਾਸ ਨੇ ਦੱਸਿਆ ਕਿ ਮੁਹੱਲਾ ਕਸ਼ਮੀਰੀ ਚਾਰ ਨੰਬਰ ਰੋਡ ਨਾਲੀਆਂ ਉੱਪਰ ਕਬਜ਼ਾ ਕਰ ਲਿਆ ਗਿਆ ਹੈ, ਜਿਸ ਕਾਰਨ ਨਾਲੀਆਂ ਬੰਦ ਹੋਣ ਕਾਰਨ ਸੀਵਰੇਜ ਜਾਮ ਹੋ ਗਿਆ ਹੈ, ਜਿਸ ਦੇ ਚਲਦੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਉਸ ਨੂੰ ਦੇਖਦੇ ਹੋਏ ਅੱਜ ਨਗਰ ਕੌਂਸਲ ਵੱਲੋਂ ਦੁਕਾਨਦਾਰਾਂ ਵੱਲੋਂ ਨਾਲੀਆਂ ਉੱਪਰ ਪਾਈਆਂ ਗਈਆਂ ਸਲੈਪਾਂ ਨੂੰ ਤੋੜਿਆ ਗਿਆ ਹੈ ਤਾਂ ਜੋ ਪਾਣੀ ਦਾ ਸਹੀ ਨਿਕਾਸ ਹੋ ਸਕੇ। ਉਹਨਾਂ ਸਾਰੇ ਦੁਕਾਨਦਾਰਾਂ ਨੂੰ ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਹੈ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਪਣੇ ਆਪਣੇ ਨਜਾਇਜ਼ ਕਬਜ਼ੇ ਹਟਾ ਲਓ, ਨਹੀਂ ਤਾਂ ਨਗਰ ਕੌਂਸਲ ਵੱਲੋਂ ਖੁਦ ਕਬਜ਼ੇ ਹਟਾ ਕੇ ਜੁਰਮਾਨਾ ਕੀਤਾ ਜਾਵੇਗਾ। ਕਿਸੇ ਵੀ ਨਾਜਾਇਜ਼ ਕਬਜ਼ੇ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਤੇ ਰਜਿੰਦਰ ਕੁਮਾਰ, ਰਾਕੇਸ਼ ਸੈਣੀ, ਲਲਿਤ ਕੁਮਾਰ, ਅਸ਼ਵਨੀ ਕੁਮਾਰ ਆਦਿ ਹਾਜ਼ਰ ਸਨ।
ਅੱਜ ਨਗਰ ਕੌਂਸਲ ਵੱਲੋਂ ਵਾਰਡ ਨੰਬਰ ਦੋ ਦੇ ਵਿੱਚ ਨਾਲਿਆਂ ਦੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ, ਜਿਸ ਕਰਕੇ ਲੋਕਾਂ ਨੇ ਥੜੇ ਜਿਹੜੇ ਆ ਬਹੁਤ ਨੀਵੇਂ ਨੇ, ਥੜਿਆਂ ਨੂੰ ਦੂਰ ਕੀਤਾ ਗਿਆ ਤੇ ਬਾਕੀ ਬਾਜ਼ਾਰ ਵਾਲਿਆਂ ਨੂੰ ਬੇਨਤੀ ਕੀਤੀ ਕਿ ਜਿਨ੍ਹਾਂ ਦੇ ਥੜੇ ਨੀਵੇਂ ਨੇ ਉਹ ਆਪ ਹੀ ਤੜਾ ਲੈਣ, ਨਹੀਂ ਤਾਂ ਨਗਰ ਕੌਂਸਲ ਉਹਨਾਂ ਦੇ ਥੜੇ ਵੀ ਤੋੜੇਗੀ ਤੇ ਉਹਨਾਂ ਤੇ ਹਰਜਾਨੇ ਖਰਚ- ਖਰਚੇ ਦਾ ਦਾਅਵਾ ਵੀ ਕਰੇਗੀ। ਅਤੇ ਗੋਹੇ ਜਿਨ੍ਹਾਂ ਦੇ ਲੋਕਾਂ ਨੇ ਡੰਗਰ ਰੱਖੇ ਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਉਹ ਜਿਹੜਾ ਗੋਹਾ ਬਿਲਕੁਲ ਨਾਲੀਆਂ 'ਚ ਨਾ ਸੁੱਟਣ, ਕਿਉਂਕਿ ਗੋਹੇ ਕਰਕੇ ਹੀ ਸਾਰਾ ਜਾਮ ਲੱਗ ਰਿਹਾ ਤੇ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ 'ਚ ਜਾ ਰਿਹਾ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰੀ ਬੇਨਤੀ ਕੀਤੀ ਜਾਂਦੀ ਆ ਕਿ ਉਹ ਨਗਰ ਕੌਂਸਲ ਦਾ ਪੂਰਾ ਸਹਿਯੋਗ ਦੇਣ।
ਅੱਜ ਸਵੇਰੇ ਜਿਹੜਾ ਸ਼੍ਰੀ ਹਰੀ ਓਮ ਪੈਲਸ ਦੇ ਸਾਹਮਣੇ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਲੌਕੇਜ ਸੀਗੀ, ਨਗਰ ਕੌਂਸਲ ਅਧਿਅਕਸ਼ ਅਨੁਰਾਧਾ ਬਾਲੀ ਵੱਲੋਂ ਫੋਨ ਆਇਆ ਵੀ ਜਿਹੜੀ ਟੀਮ ਲੈ ਕੇ ਜਿਹੜਾ ਉੱਥੇ ਜਿਹੜਾ ਸਰਵੇ ਮੌਕਾ ਦਿਖਿਆ, ਮੌਕਾ ਦੇਖਣ ਦੇ ਅਨੁਸਾਰ ਉਹਦੇ ਨਾਲ ਜਿਹੜੇ ਸਾਡੇ ਕਮੇਟੀ ਦਾ ਸਟਾਫ ਹੈ, ਰਕੇਸ਼ ਜੀ, ਅ, ਰਜਿੰਦਰ ਜਿੰਦੀ ਜੀ ਔਰ ਸਾਰੇ ਜਿਹੜੇ ਦੋ ਤਿੰਨ ਆਪਣੇ ਐਮਸੀ ਨਾਲ ਹੀ ਮੌਕੇ ਤੇ ਆਏ ਆ। ਜਿਹੜਾ ਡੱਕਾ ਲੱਗੇ ਦਾ ਸੀਗਾ, ਉਹਦਾ ਮੁੱਖ ਕਾਰਨ ਸੀਗਾ ਜਿਹੜੀਆਂ ਦੁਕਾਨਦਾਰਾਂ ਨੇ ਅੱਗੇ ਗਲਤ ਤਰੀਕੇ ਨਾਲ ਸਲੈਪਾਂ ਔਰ ਇਨਕਰੋਚਮੈਂਟ ਕੀਤੀ ਹੋਈ ਹੈ। ਅੱਜ ਉਸ ਇਨਕਰੋਚਮੈਂਟ ਨੂੰ ਪਰੇ ਕਰਾ ਕੇ ਸਲੈਪਾਂ ਜਿਹੜੀਆਂ ਮੌਕੇ ਤੇ ਪੁੱਟ ਕੇ ਉਹ ਨਾਲੇ ਦੀ ਜਿਹੜੀ ਬੜੀ ਜਲਦ ਜਿਹੜੀ ਨਿਜਾਤ ਦਿਵਾਤੀ ਜਾਏਗੀ। ਔਰ ਲੋਕਾਂ ਨੂੰ ਵੀ ਇਹ ਅਪੀਲ ਹੈ ਨਗਰ ਕੌਂਸਲ ਅਧਿਅਕਸ਼ ਵੱਲੋਂ ਔਰ ਸਾਰੀ ਟੀਮ ਵੱਲੋਂ ਵੀ ਜਿਹੜੀ ਗਲਤ ਇਨਕਰੋਚਮੈਂਟ ਹੈ ਔਰ ਜਿਹੜਾ ਗਲਤ ਤੌਰ ਤੇ ਸਲੈਪਾਂ ਪਾਈ ਦੀਆਂ, ਲੋਕ ਆਪਣੇ ਲੈਵਲ ਤੇ ਹੀ ਉਹਨੂੰ ਠੀਕ ਕਰ ਲੈਣ, ਨਹੀਂ ਤੇ ਕਮੇਟੀ ਜਿਹੜੀ ਉਹਨੂੰ ਤੋੜਨ ਦੇ ਵਿੱਚ ਯਤਨਸ਼ੀਲ ਹੋਏਗੀ।
ਅੱਜ ਵਾਰਡ ਨੰਬਰ ਦੋ ਦੇ ਵਿੱਚ ਕਾਫੀ ਸਮੇਂ ਤੋਂ, ਮੈਕਸਿਮਮ ਦੋ ਤਿੰਨ ਸਾਲ ਤੋਂ ਸਮੱਸਿਆ ਆ ਰਹੀ ਸੀ ਪਾਣੀ ਦੀ। ਬੈਕਫਲੋ ਦੇ ਕਾਰਨ ਪਾਣੀ ਗਲੀਆਂ ਦੇ ਵਿੱਚ ਜਾਂਦਾ ਸੀ, ਜਿਸ ਵਿੱਚ ਵਾਰਡ ਵਾਸੀਆਂ ਨੂੰ ਬੜੀ ਪਰੇਸ਼ਾਨੀ ਹੁੰਦੀ। ਸੋ ਅੱਜ ਨਗਰ ਕੌਂਸਲ ਦੇ ਵੱਲੋਂ ਇੱਕ ਸਫ- ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਜੋ ਵੀ ਦੁਕਾਨਦਾਰਾਂ ਨੇ ਆਪਣੇ ਦੁਕਾਨ ਕਵਰ ਕਰਨ ਥੜੀਆਂ ਦਿੱਤੀ ਗਈ, ਮੈਕਸੀਮਮ ਅਸੀਂ ਤੁੜਵਾ ਕੇ ਨਾਲੇ ਦੇ ਵਿੱਚੋਂ ਗਾਰ ਕਢਵਾਈ ਹੈ। ਸੋ ਮੈਂ ਸ਼ਹਿਰ ਵਾਸੀਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਉਹ ਲਿਫਾਫੇ ਦਾ ਪ੍ਰਯੋਗ ਘੱਟ ਕਰਨ ਤੇ ਇਸ ਤਰ੍ਹਾਂ ਸਾਡਾ ਸਹਿਯੋਗ ਕਰਨ, ਤਾਂ ਕਿ ਅੱਗੇ ਤੋਂ ਇਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।